ਉਹਦੇ ਵਿੱਚ ਬਹੱਤਰ ਸੌ ਯੂਰੋ ਰੱਖ ਲਿਆ ਤੇ ਤੁਸੀਂ ਲੈਣੇ ਆ ਹੁਣ ਪੇਪਰ। ਉਦੋਂ ਅੱਗੇ ਕੀ ਹੋਣਾ? ਤੁਹਾਨੂੰ ਚਾਰ ਸਾਲ ਦੀ ਰੈਜ਼ੀਡੈਂਸੀ ਉਦੋਂ ਮੁੜ ਕੇ ਤੁਹਾਨੂੰ ਦੇਣਗੇ। ਇਹ ਇਹ ਕਿਉਂ ਕਹਿੰਦੇ ਆ ਤੁਹਾਨੂੰ ਤੁਹਾਡੇ ਕੋਲ ਬਹੱਤਰ ਸੌ ਯੂਰੋ ਹੋਣਾ ਚਾਹੀਦਾ? ਕਿਉਂਕਿ ਗਵਰਨਮੈਂਟ ਜਿਹੜੀ ਆ, ਕੁੱਲ ਮਿਲਾ ਕੇ ਜਿਹੜੇ ਬੰਦੇ ਇੱਥੇ ਰਹਿਣਾ ਚਾਹੁੰਦੇ ਆ, ਮੈਂ ਤੁਹਾਨੂੰ ਓਪੀਨੀਅਨ ਦੇਵਾਂ, ਕੋਈ ਤੁਹਾਨੂੰ ਸ਼ੀਸ਼ਾ ਵਿਖਾਵਾਂ, ਕੋਈ ਬੱਚਾ ਜੰਮਿਆ ਤੇ ਕਹਿੰਦੇ ਉਹਦੇ ਬੇਸ ਤੇ ਸਾਨੂੰ ਇੱਥੇ ਪਾਸਪੋਰਟ ਮਿਲ ਜੂਗਾ। ਪੇਪਰ ਹੈ ਫਿਰ ਕਿਹਦੇ ਲਈ ਫਾਇਦੇਮੰਦ ਆ? ਤੁਸੀਂ ਕੁਐਂਤਾ ਅਖੇਨਾ, ਸਾਡੇ ਨਵੇਂ ਭਰਾ ਤੁਹਾਨੂੰ ਨਹੀਂ ਪਤਾ ਹੋਣਾ ਕੁਐਂਤਾ ਅਖੇਨਾ ਕੀ ਆ, ਮੈਂ ਇਹ ਵੀ ਤੁਹਾਨੂੰ ਚਾਨਣ ਪਤਾ, ਤੁਹਾਨੂੰ ਨਵੀਂ Information ਤੁਹਾਨੂੰ ਮਿਲੂਗੀ। ਜਿਵੇਂ ਕਿ ਨਾਰਮਲ ਅਸੀਂ ਪੇਪਰ ਲੈਂਦੇ ਆ, ਸਾਡਾ ਚਾਲੀ ਘੰਟਿਆਂ ਦਾ ਕੰਟਰੈਕਟ ਹੁੰਦਾ। ਧਿਆਨ ਦਿਓ ਮੇਰੇ ਵੱਲ, ਇੱਥੇ ਇਮੀਗ੍ਰੇਸ਼ਨ ਨਹੀਂ ਓਪਨ ਹੋਈ। ਵੀ ਭਰਾ ਹੱਥ ਖੜਾ ਕਰਕੇ ਪੁੱਛਣਗੇ ਜੀ ਇਨਫੋਰਮੇ ਕਿਹੜੀ ਬਲਾ ਦਾ ਨਾਂ? Arraigo social con medidas económicos propios, ਇਹ ਕਿਹੜੀ ਚੀਜ਼ ਆ? ਤੇ ਅੱਜ ਆਪਾਂ ਗੱਲ ਕਰਦੇ ਆ ਇਹਦੇ ਨਾਲ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਅੱਜ ਗੱਲ ਕਰਦੇ ਪਏ ਆ ਆਪਾਂ ਪੇਪਰਾਂ ਦੇ ਬਾਰੇ, ਜੋ ਕਿ ਬੈਂਕ ਦੇ ਵਿੱਚ ਤੁਸੀਂ ਪੈਸੇ ਰੱਖਦੇ ਆ ਤੇ ਉਵੇਂ ਤੁਸੀਂ ਕਿੰਨੇ ਪੇਪਰ ਬਣਾ ਸਕਦੇ ਆ ਜਿਹਦੇ ਵਿੱਚ ਤੁਹਾਨੂੰ ਕੰਟਰੈਕਟ ਨਹੀਂ ਚਾਹੀਦਾ। ਅੱਜ ਆਪਾਂ ਗੱਲ ਕਰਾਂਗੇ ਇਹਦੇ ਬਾਰੇ ਤੇ ਨਾਲ ਮਿਲਦੀਆਂ ਜੁਲਦੀਆਂ ਹੋਰ ਗੱਲਾਂ ਵੀ ਕਵਰ ਕਰਾਂਗੇ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਵੀਡੀਓ ਬਹੁਤ ਕੁਝ ਸਮਝਾਊਗੀ, ਬਹੁਤ ਕੁਝ ਤੁਹਾਨੂੰ ਗੱਲਾਂ ਦੱਸ ਕੇ ਜਾਊਗੀ। ਵੀਡੀਓ ਤੁਹਾਡੇ ਕੰਮ ਆਉਂਦੀ ਹੈ, ਵੈਲ ਐਂਡ ਗੁੱਡ ਆ। ਜੇ ਨਹੀਂ ਕੰਮ ਆਉਂਦੀ ਤੇ ਅੱਗੇ ਵੀ ਕਿਸੇ ਮੇਰੇ ਦੋਸਤ ਨੂੰ ਤੁਸੀਂ ਸ਼ੇਅਰ ਕਰ ਦਿਓ, ਉਹਨਾਂ ਲਈ ਬਹੁਤ ਵੱਡਾ ਇਹ ਹੈਲਪ ਦਾ ਕੰਮ ਕਰੂਗੀ। ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਕਰਦੇ ਹਾਂ ਵੀਡੀਓ ਸਟਾਰਟ। ਇਹਦੇ ਵਿੱਚ ਕਰਦੇ ਆਪਾਂ ਬੜੀਆਂ ਹੀ ਇੰਟਰਸਟਿੰਗ ਗੱਲਾਂ। ਮੈਂ ਤੁਹਾਨੂੰ ਦੱਸਦਾ, ਜੇਕਰ ਵੀਡੀਓ ਤੁਹਾਡੇ ਕੰਮ ਆਉਂਦੀ ਹੈ ਤੇ ਵੈਲ ਐਂਡ ਗੁੱਡ ਆ, ਨਹੀਂ ਮੇਰੇ ਅੱਗੇ ਵੀ ਕਿਸੇ ਦੋਸਤ ਨੂੰ ਤੁਸੀਂ ਸ਼ੇਅਰ ਕਰ ਸਕਦੇ ਆ। ਤੇ ਸਭ ਤੋਂ ਪਹਿਲਾਂ ਮੇਰੇ ਕੋਲ ਕਾਫੀ ਕਮੈਂਟ ਆਏ ਆ ਸਾਡੇ ਭਰਾਵਾਂ ਦੇ, ਜੋ ਕਿ ਤੁਸੀਂ ਪੁੱਛੀ ਜਾਂਦੇ ਆ ਜਿਹੜੇ ਬੈਂਕ ਦੇ ਵਿੱਚ ਆਪਾਂ ਪੈਸੇ ਰੱਖਦੇ ਆ ਤੇ ਉਹਦੇ ਨਾਲ ਆਪਾਂ ਪੇਪਰ ਕਿਵੇਂ ਲੈ ਸਕਦੇ ਆ। ਉਹ ਪੇਪਰ ਲੈਣ ਦੇ ਲਈ ਤੁਹਾਨੂੰ ਕੀ ਕੀ ਕਰਨਾ ਪਊਗਾ, ਨਾਲ ਤੁਹਾਨੂੰ ਦੱਸਦਾ ਕੀ ਕੀ ਚਾਹੀਦਾ ਤੇ ਤੁਹਾਨੂੰ ਇਹ ਵੀ ਦੱਸਦਾ ਇਹਦਾ ਫਾਇਦਾ ਕੀ ਨੁਕਸਾਨ, ਕਿਹੜਾ ਬੰਦਾ ਇਹਨੂੰ ਲੈ ਸਕਦਾ, ਕਿਹੜਾ ਬੰਦਾ ਇਹਨੂੰ ਨਾ ਲਵੇ। ਆਪਾਂ ਗੱਲਾਂ ਕਰਦੇ ਪਏ ਆ। ਇਹ ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦੀ ਹੈ ਪਦਰੋਨਾਮੈਂਟੋ ਦੋ ਸਾਲ ਦੀ, ਤੇ ਨਾਲ ਤੁਸੀਂ ਪ੍ਰੂਫ ਦੇ ਸਕਦੇ ਹੋ ਲਾਇਬ੍ਰੇਰੀ ਕਾਰਡ ਦਾ, ਜਾਂ ਤੁਸੀਂ ਪ੍ਰੂਫ ਦੇ ਸਕਦੇ ਹੋ ਮੈਡੀਕਲ ਕਾਰਡ ਦਾ। ਉਹਦੀ ਹਿਸਟਰੀ ਕਿਵੇਂ ਦੇਣੀ ਆ? ਤੁਸੀਂ ਮੈਡੀਕਲ 'ਚ ਕਿਤੇ ਗਏ ਹੋ, ਤੁਹਾਡਾ ਟ੍ਰੀਟਮੈਂਟ ਹੋਇਆ ਤਾਂ ਉਹ ਵੀ ਤੁਹਾਡੀ ਹਿਸਟਰੀ ਕਾਊਂਟ ਹੁੰਦੀ ਆ। ਤੁਸੀਂ ਦੋ ਸਾਲ ਦੀ ਪਦਰੋਨਾਮੈਂਟੋ ਦੇਤੀ ਆ ਤੇ ਨਾਲ ਤੁਸੀਂ ਦਿੱਤੀ ਆ ਇਨਫੋਰਮੇ। ਸਾਡੇ ਕਾਫੀ ਭਰਾ ਹੱਥ ਖੜਾ ਕਰਕੇ ਪੁੱਛਣਗੇ ਜੀ ਇਨਫੋਰਮੇ ਕਿਹੜੀ ਬਲਾ ਦਾ ਨਾਂ? ਇਨਫੋਰਮੇ ਕੋਈ ਵੱਡੀ ਚੀਜ਼ ਨਹੀਂ ਹੁੰਦੀ, ਨਾਰਮਲੀ ਹੁੰਦੀ। ਜਿਵੇਂ ਤੁਹਾਡੀ ਪਦਰੋਨਾਮੈਂਟੋ ਚੱਲਦੀ ਆ ਤੇ ਉਹ ਏਜੰਟਾਮੈਂਟੋ ਸਟੈਂਪ ਲਾ ਕੇ ਤੁਹਾਡਾ ਪ੍ਰੂਫ ਦਿੰਦੀ ਆ ਵੀ ਇਹ ਬੰਦਾ ਇੱਥੇ ਰਹਿੰਦਾ ਰਿਹਾ। ਇਨਫੋਰਮੇ ਇਸ ਚੀਜ਼ ਨੂੰ ਕਹਿੰਦੇ ਆ, ਇਸ ਤੋਂ ਵੱਧ ਕੁਝ ਵੀ ਨਹੀਂ, ਇਹ ਸਿਰਫ ਤੁਹਾਡਾ ਪ੍ਰੂਫ ਹੁੰਦਾ। ਇਨਫੋਰਮੇ ਪਹਿਲਾਂ ਲੈਣੇ ਪੈਂਦੇ ਹੁੰਦੇ ਸੀ, ਹੁਣ ਨਾਰਮਲ ਪੇਪਰ ਇਹਦੇ ਵਿੱਚ ਉਹਨਾਂ ਨੇ ਕੈਂਸਲ ਕੀਤੇ ਸੀ, ਬਟ ਇਹਦੇ ਵਿੱਚ ਤੁਹਾਨੂੰ ਜ਼ਰੂਰਤ ਪੈ ਸਕਦੀ ਆ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਇਹਦਾ ਫਾਇਦਾ ਕਿ ਨੁਕਸਾਨ, ਆਪਾਂ ਇਸ ਵੀਡੀਓ ਵਿੱਚ ਗੱਲ ਕਰਦੇ ਪਏ ਆ। ਇਹ ਜੇਕਰ ਤੁਸੀਂ ਇਹ ਪੇਪਰ ਲੈਣੇ ਆ, ਤੁਹਾਨੂੰ ਸਭ ਤੋਂ ਪਹਿਲਾਂ ਖਾਤੇ ਵਿੱਚ ਪੈਸੇ ਰੱਖਣੇ ਪੈਣਗੇ। ਇਹ ਜਿਹੜੇ ਖਾਤੇ ਵਿੱਚ ਪੈਸੇ ਤੁਸੀਂ ਰੱਖਣੇ ਆ, ਤੁਸੀਂ ਗਵਰਨਮੈਂਟ ਨੂੰ ਇਹ ਵੀ ਤੁਹਾਨੂੰ ਸ਼ੋਅ ਕਰਨਾ ਪਊਗਾ ਇਹ ਪੈਸੇ ਕਿੱਥੋਂ ਆਏ ਆ, ਕਿਵੇਂ ਆਏ ਆ ਤੇ ਤੁਸੀਂ ਕਿਵੇਂ ਰੱਖਿਆ। ਇਹ ਗੱਲ ਵੀ ਟੈਕਨੀਕਲ ਆ, ਤੁਹਾਨੂੰ ਜਾ ਕੇ ਬੈਂਕ ਵਿੱਚ ਇਸ਼ੂ ਆਊਗਾ, ਤੁਹਾਨੂੰ ਪੈਸੇ ਕੌਣ ਦਿੰਦਾ ਹੈ, ਤੁਸੀਂ ਕਿਉਂਕਿ ਲੀਗਲ ਇੱਥੇ ਹੈ ਨਹੀਂ ਕਿ ਤੁਹਾਨੂੰ ਪੈਸੇ ਤੁਸੀਂ ਕਿੱਥੋਂ ਲਿਆਏ ਆ, ਕਿਵੇਂ ਤੁਸੀਂ ਰੱਖਦੇ ਪਏ ਆ। ਇਹ ਤੇ ਕੁਝ ਬੈਂਕਾਂ ਐਸੀਆਂ ਵੀ ਆ ਜੋ ਤੁਹਾਡਾ ਖਾਤਾ ਈਜ਼ੀਲੀ ਨਹੀਂ ਖੋਲ੍ਹਦੀਆਂ, ਜਿਵੇਂ ਸਾਬਾਦੈਲ ਆ ਤੇ ਕੋਈ ਲਾਕਾਸ਼ਾ ਹੈਗੀ, ਆਈ ਐਨ ਜੀ ਆ। ਕਈ ਬੈਂਕਾਂ ਹੈਗੀਆਂ ਵਿੱਚ ਜਿਹੜੀਆਂ ਖੋਲ੍ਹ ਦਿੰਦੀਆਂ, ਕਈ ਬੈਂਕਾਂ ਨਹੀਂ ਖੋਲ੍ਹਦੀਆਂ। ਜਿਹੜੇ ਸਾਡੇ ਭਰਾ ਇੱਥੇ ਰਹਿੰਦੇ ਆ, ਉਹਨਾਂ ਨੂੰ ਪਤਾ ਕਿਹੜੀ ਬੈਂਕ ਖਾਤਾ ਖੋਲ੍ਹਦੀ ਆ। ਤੇ ਇਸੇ ਕਰਕੇ ਕਈ ਸਾਡੇ ਭਰਾ ਡਾਕਖਾਨੇ ਵਿੱਚ ਵੀ ਆਪਦੇ ਖਾਤੇ ਖੋਲ੍ਹਦੇ ਸੀਗੇ, ਕਿਉਂਕਿ ਬੈਂਕਾਂ ਉਹਨਾਂ ਦੇ ਖਾਤੇ ਨਹੀਂ ਖੋਲ੍ਹਦੀਆਂ ਸੀ। ਜਦੋਂ ਤੁਸੀਂ ਇਹ ਖਾਤਾ ਖੋਲ੍ਹ ਲਿਆ, ਉਹਦੇ ਵਿੱਚ ਰੱਖਦੇ ਆ ਪੈਸੇ, ਚਲੋ ਤੁਸੀਂ ਜਿਵੇਂ ਵੀ ਕਰਕੇ ਤੁਸੀਂ ਆਪਦਾ ਖਾਤਾ ਖੋਲ੍ਹ ਲਿਆ, ਉਹਦੇ ਵਿੱਚ ਬਹੱਤਰ ਸੌ ਯੂਰੋ ਰੱਖ ਲਿਆ ਤੇ ਤੁਸੀਂ ਲੈਣੇ ਆ ਹੁਣ ਪੇਪਰ। ਉਦੋਂ ਅੱਗੇ ਕੀ ਹੋਣਾ, ਤੁਹਾਨੂੰ ਡਾਕੂਮੈਂਟ ਮੈਂ ਪਹਿਲਾਂ ਦੱਸਦੇ ਆ ਤੇ ਇਹਦੇ ਇਦੋਂ ਅੱਗੇ ਕੀ ਤੁਹਾਨੂੰ ਫਾਇਦੇ ਹੁੰਦੇ, ਨੁਕਸਾਨ ਹੁੰਦੇ, ਆਪਾਂ ਗੱਲ ਕਰਦੇ ਪਏ। ਕੰਟੀਨਿਊ ਤੁਸੀਂ ਵੀਡੀਓ ਸਕਿਪ ਨਹੀਂ ਕਰਨੀ। ਤੇ ਹਾਂਜੀ ਦੋਸਤੋ, ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਹੁਣ ਜਿਹੜਾ ਕੰਮ, ਜਦੋਂ ਆਪਾਂ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ ਕਿਤੋਂ ਵੀ ਆਉਂਦੇ ਆ, ਅਸੀਂ ਬਾਹਰਲੇ ਮੁਲਕਾਂ ਵਿੱਚ ਤਾਂ ਆਉਂਦੇ ਆ, ਅਸੀਂ ਕੰਮ ਕਰਨਾ ਤੇ ਮਗਰਲੇ ਆਪਦੇ ਪਰਿਵਾਰ ਦੀ ਅਸੀਂ ਹੈਲਪ ਕਰਦੇ ਆ। ਤੇ ਜੇਕਰ ਅਸੀਂ ਇੱਥੇ ਆ ਕੇ ਕੰਮ ਨਾ ਕਰ ਸਕੀਏ ਤੇ ਸਾਨੂੰ ਪੈਸੇ ਲਾਉਣੇ ਕੋਈ ਫਾਇਦੇਮੰਦ ਨਹੀਂ ਗੇ। ਮੈਂ ਗੱਲ ਕਿਉਂ ਕਰਦਾ ਪਿਆ, ਇਸ ਪੇਪਰਾਂ ਦੇ ਉੱਤੇ ਤੁਸੀਂ ਕੰਮ ਨਹੀਂ ਕਰ ਸਕਦੇ। ਜਿਵੇਂ ਕਿ ਨਾਰਮਲ ਅਸੀਂ ਪੇਪਰ ਲੈਂਦੇ ਆ, ਸਾਡਾ ਚਾਲੀ ਘੰਟਿਆਂ ਦਾ ਕੰਟਰੈਕਟ ਹੁੰਦਾ, ਅਸੀਂ ਹਫ਼ਤੇ ਵਿੱਚ ਚਾਲੀ ਘੰਟੇ ਕੰਮ ਕਰ ਸਕਦੇ ਹਾਂ। ਕੰਟਰੈਕਟ ਅਸੀਂ ਕਿਤੇ ਵੀ ਰੈਸਟੋਰੈਂਟ ਤੇ, ਕਿਸੇ ਸਪੈਨਿਸ਼ ਐਮਪ੍ਰੈਸੇ ਦੇ ਵਿੱਚ, ਕਿਸੇ ਕੰਪਨੀ ਦੇ ਵਿੱਚ ਅਸੀਂ ਆਪਦਾ ਕੰਟਰੈਕਟ ਕਰਦੇ ਹਾਂ ਤੇ ਉਹ ਤੁਹਾਨੂੰ ਚਾਲੀ ਘੰਟੇ ਕੰਮ ਮਿਨੀਮਮ ਕੰਟਰੈਕਟ ਤੁਹਾਡਾ ਕਰਦੇ ਆ ਚਾਲੀ ਘੰਟਿਆਂ ਦਾ ਹਫ਼ਤੇ ਦਾ। ਇਹਦੇ ਤੇ ਤੁਸੀਂ ਕੰਟਰੈਕਟ ਨਹੀਂ ਕਰ ਸਕਦੇ, ਤੁਸੀਂ ਕੰਮ ਨਹੀਂ ਕਰ ਸਕਦੇ। ਇਹ ਵੀ ਤੁਹਾਡਾ ਇੱਕ ਇਹਦੇ ਵਿੱਚ ਨੁਕਸਾਨ ਆ ਵੱਡਾ। ਹਜੇ ਹਜੇ ਤੱਕ ਉਹਨਾਂ ਦੀ ਵੈਬਸਾਈਟ ਤੇ ਇਹੀ ਆ, ਤੁਸੀਂ ਕੰਮ ਨਹੀਂ ਕਰ ਸਕਦੇ, ਸਿਨ ਤਰਵਾਖਾਰ ਉਹਨਾਂ ਨੇ ਲਿਖਿਆ ਹੋਇਆ। ਉਸ ਤੋਂ ਅੱਗੇ ਉਹਨਾਂ ਨੇ ਇਹ ਵੀ ਦੱਸਿਆ ਹੋਇਆ, ਜੇਕਰ ਤੁਸੀਂ ਕੰਮ ਇਹਦੇ ਤੇ ਕੰਟਰੈਕਟ ਨਹੀਂ ਕਰਦੇ ਆ, ਉਹ ਨਹੀਂ ਕਰ ਸਕਦੇ। ਤੇ ਉਸ ਤੋਂ ਅੱਗੇ ਜਿਹੜਾ ਕੁਐਂਤਾ ਅਖੇਨਾ, ਸਾਡੇ ਨਵੇਂ ਭਰਾ ਤੁਹਾਨੂੰ ਨਹੀਂ ਪਤਾ ਹੋਣਾ ਕੁਐਂਤਾ ਅਖੇਨਾ ਕੀ ਆ, ਮੈਂ ਇਹ ਵੀ ਤੁਹਾਨੂੰ ਚਾਨਣ ਪਤਾ, ਤੁਹਾਨੂੰ ਨਵੀਂ Information ਤੁਹਾਨੂੰ ਮਿਲੂਗੀ। ਕੁਐਂਤਾ ਅਖੇਨਾ ਉਹ ਹੁੰਦਾ ਜਿਵੇਂ ਸਾਡੇ ਭਰਾ ਗਲੋਬੋ ਉਬਰ ਤੇ ਕੰਮ ਕਰਦੇ ਆ ਤੇ ਜਾਂ ਸਾਡੇ ਭਰਾ ਆਪਣਾ ਬਿਜ਼ਨਸ ਕਰਦੇ ਆ। ਮੰਨ ਲਓ ਕਿਸੇ ਨੇ ਛੋਟਾ ਮੋਟਾ ਰੈਸਟੋਰੈਂਟ ਬਣਾ ਲਿਆ ਜਾਂ ਕੋਈ ਹੋਰ ਚੀਜ਼ ਕਰ ਲਈ, ਉਹ ਕੁਐਂਤਾ ਅਖੇਨਾ ਤੇ ਕਰਦੇ ਹੁੰਦੇ ਸੀ। ਉਸ ਬੰਦੇ ਦੇ ਨਾਂ ਤੇ ਉਹ ਜਿਹੜਾ ਬਿਜ਼ਨਸ ਆ ਉਹਦੇ ਨਾਂ ਤੇ ਤਾਂ ਹੋ ਸਕਦਾ ਸੀ, ਕਿਉਂਕਿ ਜਿਹੜਾ ਕੰਟਰੈਕਟ ਵਾਲੇ ਰੈਜ਼ੀਡੈਂਸ ਆ, ਟੈਂਪਰੇਰੀ ਰੈਜ਼ੀਡੈਂਸ ਕਾਰਡ ਆ, ਉਹਦੇ ਤੇ ਤੁਸੀਂ ਨਹੀਂ ਕਰ ਸਕਦੇ ਸੀ। ਇਹਦੇ ਤੇ ਉਹਨਾਂ ਨੇ ਇਹ ਵੀ ਲਿਖਤਾ, ਕੁਐਂਤਾ ਅਖੇਨਾ ਤੇ ਵੀ ਤੁਸੀਂ ਕੰਮ ਨਹੀਂ ਕਰ ਸਕਦੇ। ਕਈ ਬੰਦੇ ਸੋਚਦੇ ਆ ਚਲੋ ਕਿਸੇ ਕੋਲ ਕੰਟਰੈਕਟ ਨਹੀਂ ਕਰ ਸਕਦੇ, ਅਸੀਂ ਆਪਦੀ ਗਲੋਬੋ ਦੀ ਆਈਡੀ ਬਣਾ ਲਾਂਗੇ, ਅਸੀਂ ਉਬਰ ਦੀ ਆਈਡੀ ਬਣਾ ਲਾਂਗੇ। ਤੁਸੀਂ ਉਹ ਵੀ ਨਹੀਂ ਬਣਾ ਸਕਦੇ, ਕੁਐਂਤਾ ਅਖੇਨਾ ਵੀ ਉਹ ਕਹਿੰਦੇ ਨਹੀਂ ਕਰ ਸਕਦੇ। ਇਸ ਤੋਂ ਅੱਗੇ ਕੀ ਕੀ ਇਹਦੇ ਨਾਲ ਫਰਕ ਪਊਗਾ, ਆਪਾਂ ਕਰਦੇ ਪਏ ਆ ਵੀਡੀਓ ਕੰਟੀਨਿਊ, ਤੁਸੀਂ ਸਕਿਪ ਵੀਡੀਓ ਨਹੀਂ ਕਰਨੀ, ਆਪਾਂ ਗੱਲ ਕੰਟੀਨਿਊ ਕਰਦੇ ਆ। ਤੁਹਾਡੇ ਬੜੀਆਂ ਕੰਮ ਦੀਆਂ ਗੱਲਾਂ, ਤੁਹਾਨੂੰ ਫਾਇਦਾ ਬਹੁਤ ਵੱਡਾ ਹੋਊਗਾ।
ਤੇ ਕਈ ਭਰਾ ਮੈਨੂੰ ਇਹ ਕਮੈਂਟ ਕਰੀ ਜਾਂਦੇ ਆ, ਉਹ ਕਹਿੰਦੇ ਆ ਭਾਈ ਇੱਥੇ ਇਮੀਗ੍ਰੇਸ਼ਨ ਓਪਨ ਹੋਈ ਆ। ਇੱਥੇ ਇਮੀਗ੍ਰੇਸ਼ਨ ਕੋਈ ਓਪਨ ਨਹੀਂ ਹੋਈ। ਧਿਆਨ ਨਾਲ ਮੇਰੀ ਗੱਲ ਸੁਣ ਲਓ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਧਿਆਨ ਦਿਓ ਮੇਰੇ ਵੱਲ। ਇੱਥੇ ਇਮੀਗ੍ਰੇਸ਼ਨ ਨਹੀਂ ਓਪਨ ਹੋਈ। ਇੱਥੇ ਪਹਿਲਾਂ ਵਾਲਾ ਸਿਸਟਮ ਆ ਜੋ ਕਿ ਤੁਹਾਨੂੰ ਦੋ ਸਾਲ ਸਪੈਂਡ ਕਰਨੇ ਪੈਣਗੇ, ਆਫਟਰ ਤੁਹਾਨੂੰ ਇੱਥੇ ਤੁਸੀਂ ਪੇਪਰ ਅਪਲਾਈ ਕਰਨ ਲਈ ਲੀਗਲ ਹੁੰਦੇ ਆ। ਹਾਂਜੀ ਦੋਸਤੋ, ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਪੇਪਰ ਇਹ ਫਿਰ ਕਿਹਦੇ ਲਈ ਫਾਇਦੇਮੰਦ ਆ। ਤੁਸੀਂ ਕੰਮ ਤਾਂ ਇੱਥੇ ਕਰ ਨਹੀਂ ਸਕਦੇ, ਨਾ ਕੁਐਂਤਾ ਅਖੇਨਾ ਤੇ ਨਾ ਤੁਸੀਂ ਕੰਟਰੈਕਟ ਕਰ ਸਕਦੇ ਆ। ਇਹ ਫਾਇਦੇਮੰਦ ਹੋਣਗੇ ਉਹ ਬੰਦਿਆਂ ਲਈ ਜਿਹੜੇ ਬੰਦੇ ਸਪੇਨ ਵਿੱਚ ਰਹਿਣਾ ਨਹੀਂ ਚਾਹੁੰਦੇ, ਉਹ ਕਹਿੰਦੇ ਅਸੀਂ ਬਾਹਰ ਕੰਮ ਕਰਦੇ ਹਾਂ। ਮੰਨ ਲਓ ਕਿਸੇ ਵੀ ਯੂਰਪ ਕੰਟਰੀ ਵਿੱਚ ਉਹ ਕੰਮ ਕਰਦੇ ਆ, ਉਹ ਬੰਦਿਆਂ ਲਈ ਫਾਇਦੇਮੰਦ ਆ। ਜਿਹੜਾ ਬੰਦਾ ਇੱਥੇ ਰਹਿੰਦਾ ਉਹਦੇ ਲਈ ਫਾਇਦੇਮੰਦ ਇਹ ਨਹੀਂਗਾ, ਕਿਉਂਕਿ ਉਹ ਬੰਦਾ ਕੰਟਰੈਕਟ ਨਹੀਂ ਕਰ ਸਕਦਾ, ਉਹ ਬੰਦਾ ਕੰਮ ਆਪਦਾ ਨਹੀਂ ਕਰ ਸਕਦਾ। ਜਿਹੜੇ ਬੰਦੇ ਬਾਹਰ ਰਹਿਣਗੇ ਉਹਨਾਂ ਲਈ ਬੜੀ ਹੀ ਵਧੀਆ ਫਾਇਦੇਮੰਦ ਇਹ ਸਿਸਟਮ ਕੰਮ ਕਰੂਗਾ, ਉਹ ਬੰਦੇ ਕਰਾ ਸਕਦੇ ਆ। ਤੇ ਉਸ ਤੋਂ ਅੱਗੇ ਵੀ ਕਾਫੀ ਗੱਲਾਂ ਜੋ ਮੈਨੂੰ ਕਮੈਂਟ ਆਏ, ਉਹ ਵੀ ਮੈਂ ਤੁਹਾਨੂੰ ਇਸੇ ਵੀਡੀਓ 'ਚ ਕਲੀਅਰ ਕਰਦਾ। ਸਾਡੇ ਕਾਫੀ ਭਰਾ ਮੈਨੂੰ ਇਹ ਕਮੈਂਟ ਕਰੀ ਜਾਂਦੇ ਆ ਕਿ ਜਦੋਂ ਇੱਥੇ ਬੇਬੀ ਜੰਮਦਾ, ਮੰਨ ਲਓ ਇੱਥੇ ਕੋਈ ਬੱਚਾ ਜੰਮਿਆ ਤੇ ਕਹਿੰਦੇ ਉਹਦੇ ਬੇਸ ਤੇ ਸਾਨੂੰ ਇੱਥੇ ਪਾਸਪੋਰਟ ਮਿਲ ਜੂਗਾ। ਇਹ ਗਲਤ ਆ, ਤੁਹਾਨੂੰ ਇਹਦੇ ਬੇਸ ਤੇ ਪਾਸਪੋਰਟ ਨਹੀਂ ਮਿਲਦਾ, ਉਸ ਬੱਚੇ ਨੂੰ ਨਹੀਂ ਮਿਲਦਾ ਜਿਹੜਾ ਬੰਦਾ ਇੱਥੇ ਜੰਮਦਾ। ਮੰਨ ਲਓ ਕੋਈ ਬੱਚਾ ਇੱਥੇ ਜੰਮਿਆ ਤੇ ਉਹ ਬੰਦਾ, ਉਹਦੇ ਮਾਪਿਓ ਕੋਲੇ, ਪੇਰੈਂਟਸ ਕੋਲੇ ਕੋਈ ਡਾਕੂਮੈਂਟ ਨਹੀਂਗਾ, ਉਹਦੇ ਕੋਲ ਕੋਈ ਪੀ ਪੀ ਆਰ ਜਾਂ ਰੈਜ਼ੀਡੈਂਸ ਜਾਂ ਉਹਦੇ ਕੋਲੇ ਪਾਸਪੋਰਟ ਨਹੀਂਗਾ, ਤੇ ਉਹ ਬੱਚੇ ਨੂੰ ਵੀ ਪਾਸਪੋਰਟ ਇੰਡੀਅਨ ਹੀ ਮਿਲੂਗਾ ਤੇ ਉਹਨੂੰ ਕੋਈ ਸਪੇਨ ਦਾ ਪਾਸਪੋਰਟ ਉਹ ਨਹੀਂ ਦੇਣ ਲੱਗੇ। ਜੰਮਣ ਨਾਲ ਇੱਥੇ ਕੋਈ ਫਰਕ ਨਹੀਂ ਪੈਂਦਾ ਤੇ ਸਿਰਫ ਤੁਹਾਨੂੰ ਇੱਥੇ ਰਹਿ ਕੇ ਕਾਨੂੰਨ ਫੋਲੋ ਕਰਨਾ ਪੈਂਦਾ। ਹਾਂ, ਤੁਹਾਡੇ ਪੇਰੈਂਟਸ ਕੋਲੇ ਹੈਗਾ ਤੇ ਤੁਹਾਨੂੰ ਗਾਂਹ ਮਿਲ ਜੂਗਾ, ਜੇਕਰ ਤੁਹਾਡੇ ਪੇਰੈਂਟਸ ਕੋਲੇ ਹੈ ਨਹੀਂ ਤਾਂ ਤੁਹਾਨੂੰ ਉਹ ਨਹੀਂ ਮਿਲਦਾ। ਤੇ ਇਹਦੇ ਨਾਲ ਆਪਾਂ ਗੱਲਾਂ ਕੁਝ ਹੋਰ ਵੀ ਐਡ ਕਰਦੇ ਜੋ ਤੁਹਾਡੇ ਫਾਇਦੇਮੰਦ ਹੋਣਗੀਆਂ। ਤੇ ਹਾਂਜੀ ਦੋਸਤੋ, ਉਸ ਤੋਂ ਅੱਗੇ ਮੰਨ ਲਓ ਤੁਸੀਂ ਇਹ ਪੇਪਰ ਲੈ ਲਏ ਆ, ਕਿਹੜੇ? ਜਿਹੜੇ ਤੁਸੀਂ ਆਪਣੇ ਖਾਤੇ ਵਿੱਚ, ਬੈਂਕ ਦੇ ਵਿੱਚ ਪੈਸੇ ਰੱਖਦੇ ਆ। ਮੰਨ ਲਓ ਤੁਸੀਂ ਖਾਤਾ ਬਣਾ ਲਿਆ ਤੇ ਉਹ 'ਚ ਪੈਸੇ ਵੀ ਪਾ ਲਿਆ, ਗੌਰਮੈਂਟ ਨੂੰ ਤੁਸੀਂ ਪੇਪਰ ਸਬਮਿਟ ਕਰਤੇ, ਤੁਹਾਨੂੰ ਇੱਕ ਸਾਲ ਦਾ ਉਹਨਾਂ ਨੇ ਰੈਜ਼ੀਡੈਂਸ ਕਾਰਡ ਦੇਤਾ। ਤੇ ਹੁਣ ਉਦੋਂ ਮੁੜ ਕੇ ਰੀਨਿਊ ਕਿਵੇਂ ਹੋਊਗਾ? ਜਦੋਂ ਤੁਸੀਂ ਕੰਮ ਨਹੀਂ ਕਰਦੇ, ਤੁਹਾਡੇ ਕੋਲ ਕੁਐਂਤਾ ਅਖੇਨਾ ਹੈ ਨਹੀਂ, ਤੇ ਫਿਰ ਕਿਹੜੇ ਸਿਸਟਮ ਦੇ ਨਾਲ ਇਹ ਰੀਨਿਊ ਹੋਊਗਾ? ਇਹ ਗੌਰਮੈਂਟ ਟੈਕਸ ਤੋਂ ਬਿਨਾਂ ਤਾਂ ਕੰਮ ਕਰਦੀ ਨਹੀਂ, ਤੁਹਾਨੂੰ ਟੈਕਸ ਭਰਨਾ ਪਊਗਾ। ਉਹ ਕਿੰਜ ਭਰਨਾ ਪਊਗਾ, ਕਿਸ ਬੇਸ ਤੇ ਰੀਨਿਊ ਹੋਣੇ ਆ? ਇਹ ਹਰ ਸਾਲ ਦਾ ਤੁਹਾਨੂੰ ਆਪਣਾ ਖਰਚਾ ਸ਼ੋਅ ਕਰਨਾ ਪੈਣਾ ਆਪਦੇ ਖਾਤੇ ਦੇ ਵਿੱਚ, ਕਿੰਨਾ ਮਿਨੀਮਮ? ਬਹੱਤਰ ਸੌ ਯੂਰੋ। ਤੇ ਸਾਰਾ ਬਹੱਤਰ ਸੌ ਯੂਰੋ ਚਾਰ ਸਾਲ ਦੀ ਰੈਜ਼ੀਡੈਂਸੀ ਉਦੋਂ ਮੁੜ ਕੇ ਤੁਹਾਨੂੰ ਦੇਣਗੇ। ਇਹ ਪਹਿਲੇ ਸਾਲ ਦਾ T R C card ਦੇਤਾ, ਉਹ ਤੁਸੀਂ ਬਹੱਤਰ ਸੌ ਯੂਰੋ ਸ਼ੋਅ ਕਰਤਾ। ਅਗਲੇ ਚਾਰ ਸਾਲਾਂ ਵਿੱਚ ਵੀ ਤੁਸੀਂ ਬਹੱਤਰ ਸੌ ਬਹੱਤਰ ਸੌ ਯੂਰੋ ਸ਼ੋਅ ਕਰਨਾ, ਜਿੰਨੇ ਟਾਈਮ ਦੀ ਤੁਹਾਨੂੰ ਰੈਜ਼ੀਡੈਂਸ ਕਾਰਡ ਦਿੰਦੇ ਆ। ਇਹ ਕਿਉਂ ਕਹਿੰਦੇ ਆ ਤੁਹਾਨੂੰ ਤੁਹਾਡੇ ਕੋਲ ਬਹੱਤਰ ਸੌ ਯੂਰੋ ਹੋਣਾ ਚਾਹੀਦਾ? ਕਿਉਂਕਿ ਗੌਰਮੈਂਟ ਜਿਹੜੀ ਆ ਆਪਦੇ ਤੇ ਕੋਈ ਟੈਨਸ਼ਨ ਨਹੀਂ ਲੈਂਦੀ, ਆਪਦੇ ਤੇ ਕੋਈ ਬਰਡਨ ਨਹੀਂ ਲੈਂਦੀ। ਉਹ ਕਹਿੰਦੀ ਜਿਹੜਾ ਕੰਮ ਆ, ਤੁਸੀਂ ਇੱਥੇ ਆਓ ਤੇ ਆਪਦਾ ਖਰਚਾ ਚੱਕ ਸਕੋ, ਤੁਹਾਨੂੰ ਇਕੱਲਾ ਉਹ ਰੈਜ਼ੀਡੈਂਸ ਕਾਰਡ ਦੇਣਗੇ ਤੇ ਚਾਰ ਸਾਲ ਤੱਕ ਦਾ ਤੁਹਾਡਾ ਖਰਚਾ ਤੁਹਾਡੇ ਕੋਲ ਹੋਣਾ ਚਾਹੀਦਾ, ਫਿਰ ਰੀਨਿਊ ਹੁੰਦੀ ਰਹਿੰਦੀ ਆ, ਇਸ ਬੇਸ ਤੇ ਹੋਊਗੀ। ਕੁੱਲ ਮਿਲਾ ਕੇ ਜਿਹੜੇ ਬੰਦੇ ਇੱਥੇ ਰਹਿਣਾ ਚਾਹੁੰਦੇ ਆ, ਮੈਂ ਤੁਹਾਨੂੰ ਓਪੀਨੀਅਨ ਦੇਵਾਂ, ਕੋਈ ਤੁਹਾਨੂੰ ਸ਼ੀਸ਼ਾ ਵਿਖਾਵਾਂ, ਤੁਹਾਨੂੰ ਚੰਗਾ ਲੱਗਦਾ ਵੈਲ ਐਂਡ ਗੁੱਡ ਆ, ਨਹੀਂ ਤੁਸੀਂ ਆਪਦੀ ਮਰਜ਼ੀ ਕਰਿਓ, ਤੁਹਾਡੀ ਸਿਚੁਏਸ਼ਨ ਆ, ਤੁਸੀਂ ਆਪ ਦਾ ਪਿੱਛਾ ਜਾਣਦੇ ਆ, ਤੁਸੀਂ ਕੀ ਕਰ ਸਕਦੇ ਆ। ਇਹ ਜਿਹੜਾ ਬੰਦਾ ਸਪੇਨ ਵਿੱਚ ਰਹਿਣਾ ਚਾਹੁੰਦਾ, ਉਹਦੇ ਲਈ ਇਹ ਕੁੱਲ ਮਿਲਾ ਕੇ ਫਾਇਦਾ ਦਿਸਦਾ ਨਹੀਂ ਪਿਆ। ਇਹ ਸਿਰਫ ਉਹਨਾਂ ਬੰਦਿਆਂ ਲਈ ਫਾਇਦਾ ਹੈਗਾ ਜਿਹੜੇ ਬੰਦੇ ਇੱਥੇ ਰਹਿਣਾ ਨਹੀਂ ਚਾਹੁੰਦੇ। ਤੇ ਹਾਂਜੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਇਹ ਤੁਹਾਡੀ ਮਰਜ਼ੀ ਆ। ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।